ਜੈ ਸਾਈਂ ਜੀ, ਦਾਤਾ ਭਲੀ ਕਰੇ। Gulam da Gulam ਚੈਨਲ ਨਾਲ ਜੁੜੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਸਾਡੇ ਆਉਣ ਵਾਲੇ ਨਵੇਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਸਭ ਤੋਂ ਪਹਿਲਾਂ Gulam da Gulam ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਇਸ ਵੀਡੀਓ ਵਿੱਚ ਗੱਲ ਕਰਾਂਗੇ ਰੱਬ ਨੂੰ ਪਾਉਣ ਲਈ ਜਾਂ ਰੱਬ ਦੇ ਨੇੜੇ ਹੋਣ ਲਈ ਸਾਨੂੰ ਕੀ ਕੁਝ ਗੱਲਾਂ ਦਾ ਧਿਆਨ ਦੇਣਾ ਪਵੇਗਾ। ਤੇ ਆਓ ਹੁਣ ਆਪਾਂ ਸਾਰੇ ਆਪੋ ਆਪਣੇ ਮੁਰਸ਼ਿਦ ਦਾ ਨਾਮ ਲੈ ਕੇ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਰੱਬ ਨੂੰ ਪਾਉਣਾ ਨਾ ਤਾਂ ਬਹੁਤ ਔਖਾ ਹੈ ਅਤੇ ਨਾ ਹੀ ਬਹੁਤਾ ਸੌਖਾ। ਫਿਰ ਮਸਲਾ ਇਹ ਹੈ ਕਿ ਰੱਬ ਨੂੰ ਪਾਈਏ ਕਿਵੇਂ? ਅੱਜ ਅਸੀਂ ਇਸ ਵੀਡੀਓ ਰਾਹੀਂ ਆਪ ਜੀ ਨਾਲ ਕੁਝ ਗੱਲਾਂ ਸਾਂਝੀਆਂ ਕਰਾਂਗੇ, ਜਿਸ ਨੂੰ ਸੁਣ ਕੇ ਉਮੀਦ ਕਰਦਾ ਆਪ ਜੀ ਨੂੰ ਆਪ ਜੀ ਦੀਆਂ ਬਹੁਤ ਗੱਲਾਂ ਦੇ ਜਵਾਬ ਮਿਲਣਗੇ। ਰੱਬ ਨਾਲ ਕਿਵੇਂ ਜੁੜੀਏ ਜਾਂ ਰੱਬ ਨੂੰ ਕਿਵੇਂ ਪਾਈਏ? ਰੱਬ ਨੂੰ ਪਾਉਣ ਵਿੱਚ ਕਦੇ ਵੀ ਦੇਰੀ ਨਹੀਂ ਹੁੰਦੀ। ਇਹ ਖੇਡ ਬਸ ਸਾਰੀ ਮਨ ਦੀ ਹੈ। ਇੱਥੇ ਬਾਬਾ ਬੁੱਲ੍ਹੇ ਸ਼ਾਹ ਜੀ ਫਰਮਾਉਂਦੇ ਹਨ, ਉਹ ਬੁੱਲ੍ਹਿਆ ਮਨ ਦਾ ਕੀ ਸਮਝਾਉਣਾ, ਇੱਧਰੋਂ ਪੁੱਟਣਾ ਤੇ ਇੱਧਰ ਲਾਉਣਾ। ਰੱਬ ਦਾ ਕੰਮ ਹੈ ਆਪਣੇ ਪੱਕੇ ਔਰ ਸੱਚੇ ਮੁਰੀਦ ਨੂੰ ਬਖਸ਼ ਕੇ ਸਿੱਧੇ ਰਾਹ ਪਾਉਣਾ। ਸਾਨੂੰ ਆਪਣੇ ਮੁਰਸ਼ਿਦ ਨੂੰ ਮਨਾਉਣ ਲਈ ਜਾਂ ਉਹਦੇ ਨੇੜੇ ਹੋਣ ਲਈ ਸਭ ਤੋਂ ਪਹਿਲਾਂ ਆਪਣੇ ਆਪ ਤੋਂ ਦੂਰ ਹੋਣਾ ਪੈਂਦਾ। ਇੱਥੇ ਇੱਕ ਹੋਰ ਸ਼ਾਇਰ ਲਿਖਦਾ ਹੈ, ਜਿੰਨਾ ਚਾਹੇ ਤੂੰ ਖਸਮ ਦੇ ਨੇੜੇ ਹੋਣਾ, ਓਨਾ ਆਪਣੇ ਆਪ ਤੋਂ ਦੂਰ ਹੋ ਜਾ। ਵਾਹ, ਕਿਆ ਕਮਾਲ ਬਾਤ ਕਹੀ। ਆਪਣੇ ਆਪ ਤੋਂ ਭਾਵ ਆਪਣੀ ਮੈਂ ਤੋਂ ਦੂਰ ਹੋ ਜਾ। ਅਸੀਂ ਕੀ ਕਰਦੇ ਹਾਂ, ਇਨਸਾਨ ਨੂੰ ਇਨਸਾਨ ਨਹੀਂ ਸਮਝਦੇ ਤੇ ਤਸਵੀਆਂ ਚੱਕੀ ਫਿਰਦੇ ਹਾਂ, ਮੰਦਰ, ਗੁਰਦੁਆਰੇ, ਮਸੀਤਾਂ 'ਚ ਦਿਖਾਵਾ ਕਰਦੇ ਫਿਰਦੇ ਹਾਂ। ਇਹਨਾਂ ਚੀਜ਼ਾਂ ਨਾਲ ਕਦੇ ਵੀ ਰੱਬ ਖੁਸ਼ ਨਹੀਂ ਹੁੰਦਾ। ਰੱਬ ਉਦੋਂ ਖੁਸ਼ ਹੁੰਦਾ ਹੈ ਜਦੋਂ ਤੁਸੀਂ ਕਿਸੇ ਗਰੀਬ ਮਸਕੀਨ ਦੀ ਬਿਮਾਰੀ 'ਚ ਜਾਂ ਕਾਰੋਬਾਰੀ ਰਿਜ਼ਕ ਵਿੱਚ ਮਦਦ ਕਰਦੇ ਹੋ। ਰੱਬ ਨੂੰ ਪਾਉਣ ਲਈ ਸਾਨੂੰ ਆਪਣੇ ਅੰਦਰਲੀ ਸਫਾਈ ਕਰਨ ਦੀ ਲੋੜ ਹੈ। ਹੁਣ ਇੱਥੇ ਕਈ ਸੱਜਣ ਕਹਿੰਦੇ ਹੋਣੇ, ਅਸੀਂ ਆਪਣੇ ਮਨ ਦੀ ਸਫਾਈ ਕਿਵੇਂ ਕਰੀਏ? ਬਹੁਤ ਕੋਸ਼ਿਸ਼ ਕਰਦੇ ਹਾਂ ਇਸ ਨੂੰ ਸਾਫ਼ ਕਰਨ ਦੀ, ਪਰ ਸਾਫ਼ ਨਹੀਂ ਹੋ ਕਰ ਪਾਉਂਦੇ। ਸਭ ਤੋਂ ਪਹਿਲਾਂ ਆਪਣੇ ਮਨ ਦੀ ਸਫਾਈ ਕਰਨ ਲਈ ਆਪਣੇ ਅੰਦਰ ਨਿਮਰਤਾ ਲਿਆਉਣ ਦੀ ਲੋੜ ਹੈ ਅਤੇ ਤੁਸੀਂ ਜਿਨ੍ਹਾਂ ਚੁੱਪ ਰਹਿ ਸਕਦੇ ਹਾਂ। ਤੁਸੀਂ ਜਿੰਨਾ ਚੁੱਪ ਰਹਿ ਸਕਦੇ ਹੋ ਆਪਣੇ ਮਨ ਦੀ ਸਫਾਈ ਕਰਨ ਦੇ ਵਿੱਚ, ਆਪਣੇ ਮਨ ਵਿੱਚ ਦੂਸਰਿਆਂ ਲਈ ਦਇਆ ਭਾਵਨਾ ਰੱਖੋ। ਜੇਕਰ ਅਸੀਂ ਚਾਹੁੰਦੇ ਹਾਂ ਕਿ ਰੱਬ ਸਾਡੇ ਮਨ ਵਿੱਚ ਵਸੇ, ਤਾਂ ਆਪਣੇ ਮਨ ਦੀ ਸਫਾਈ ਵੀ ਸਾਨੂੰ ਆਪਣੇ ਆਪ ਹੀ ਕਰਨੀ ਪਵੇਗੀ। ਇਸ ਤੋਂ ਪਹਿਲਾਂ ਕਿ ਮਨ ਤੁਹਾਨੂੰ ਆਪਣੇ ਵੱਸ ਵਿੱਚ ਕਰੇ, ਤੁਸੀਂ ਮਨ ਨੂੰ ਹੀ ਆਪਣੇ ਵੱਸ ਵਿੱਚ ਕਰ ਲਓ। ਚੌਵੀ ਘੰਟਿਆਂ 'ਚੋਂ ਕੁਝ ਸਮਾਂ ਆਪਣੇ ਮੁਰਸ਼ਿਦ ਲਈ ਕੱਢਣਾ ਸ਼ੁਰੂ ਕਰ ਦਿਓ। ਹੌਲੀ ਹੌਲੀ ਰੋਜ਼ ਸਮਾਂ ਵਧਾਓ। ਰੋਜ਼ ਸਮਾਂ ਵਧਾਉਣ ਨਾਲ ਰਸ ਬਣਨਾ ਸ਼ੁਰੂ ਹੋਵੇਗਾ ਅਤੇ ਰੋਜ਼ਮੱਰਾ ਦੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਤੋਂ ਹੌਲੀ ਹੌਲੀ ਨਿਜਾਤ ਵੀ ਮਿਲਣੀ ਸ਼ੁਰੂ ਹੋ ਜਾਵੇਗੀ। ਇਸੇ ਤਰ੍ਹਾਂ ਅਸੀਂ ਆਪਣੇ ਮਨ ਨੂੰ ਸਾਫ਼ ਕਰਕੇ ਆਪਣੇ ਮੁਰਸ਼ਿਦ ਦੀ ਜਗ੍ਹਾ ਆਪਣੇ ਮਨ ਦੇ ਵਿੱਚ ਬਣਾ ਸਕਦੇ ਹਾਂ। ਸੋ ਅੱਜ ਲਈ ਇੰਨਾ ਹੀ। ਉਮੀਦ ਕਰਦਾ ਹਾਂ ਕਿ ਇਸ ਵੀਡੀਓ ਨੂੰ ਦੇਖ ਕੇ ਤੁਹਾਨੂੰ ਚੰਗਾ ਲੱਗਾ ਹੋਵੇਗਾ। ਜਲਦ ਹੀ ਹੋਰ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਜੈ ਸਾਈਂ ਜੀ, ਦਾਤਾ ਭਲੀ ਕਰੇ।